ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਆਪਣਾ ਨਿਊ ਵਲੌਗ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਜੀ। ਤੇ ਆਪਾਂ ਮੰਗਾਇਆ ਸੀਗਾ ਜੀ ਮੀਸ਼ੋ ਤੋਂ ਸਮਾਨ, ਮੀਸ਼ੋ ਕੰਪਨੀ ਤੋਂ, ਤੇ ਮੀਸ਼ੋ ਵਾਲਿਆਂ ਤੋਂ ਸਮਾਨ ਮੰਗਾਇਆ ਸੀਗਾ ਜੀ। ਉਹ ਆਪਣਾ ਸਮਾਨ ਅੱਜ ਆ ਚੁੱਕਿਆ ਜੀ। ਤੇ ਤੁਹਾਨੂੰ ਮੈਂ ਅੱਜ ਉਹ ਮੀਸ਼ੋ ਵਾਲਾ ਸਾਰਾ ਸਮਾਨ ਦਿਖਾਉਂਗੀ, ਮੈਂ ਕੀ ਕੀ ਮੰਗਵਾਇਆ ਸੀਗਾ ਜੀ। ਤੇ ਮੈਂ ਬਾਕੀ ਮੈਂ ਰਸੋਈ ਦੇ ਘਰ ਦਾ ਜ਼ਰੂਰੀ ਜ਼ਰੂਰੀ ਚੀਜ਼ਾਂ ਜਿਹੀਆਂ ਮੰਗਾਈਆਂ, ਬੇਫਾਲਤੂ ਚੀਜ਼ਾਂ ਨਹੀਂ ਮੰਗਾਈਆਂ ਗੀਆਂ। ਤੇ ਜਿਹੜੀ ਆਪਾਂ ਨੂੰ ਨਾ ਚੰਗੀ ਚੀਜ਼ ਲੱਗੀ, ਉਹ ਆਪਾਂ ਬੈਕ ਕਰ ਦਾਂਗੇ, ਮੋੜ ਦਾਂਗੇ ਉਹਨਾਂ ਦੀ। ਕਿਉਂ ਫਿਰ ਜਦੋਂ ਆਪਣੇ ਕੰਮ ਦੀ ਨਾ ਨਿਕਲੀ ਚੀਜ਼, ਆਪਣੇ ਕੰਮ ਹੀ ਨਾ ਆਈ, ਉਹ ਚੀਜ਼ ਰੱਖਣ ਦਾ ਕੀ ਫਾਇਦਾ, ਹਨਾ? ਉਹ ਆਪਾਂ ਵਾਪਸ ਕਰ ਦਾਂਗੇ। ਮੈਂ ਤੁਹਾਨੂੰ ਦਿਖਾਉਂਦੀ ਹਾਂ ਚੀਜ਼ਾਂ ਇਹ ਜਿਹੜੀਆਂ ਜਿਹੜੀਆਂ ਮੈਂ ਮੰਗਵਾਈਆਂ ਅੱਜ। ਆਜੋ ਆਪਾਂ ਦੇਖੀਏ।
ਪਹਿਲਾਂ ਮੈਂ ਮੰਗਵਾਇਆ ਸੀਗਾ ਜੀ ਆ ਬਾਕਸ। ਬਾਕਸ ਮੈਨੂੰ ਇਹ ਬਹੁਤ ਵਧੀਆ ਲੱਗਿਆ। ਇਹਦੇ 'ਚ ਨਾ ਤੁਸੀਂ ਕੁਛ ਵੀ ਰੱਖ ਸਕਦੇ ਆ ਆਪਦਾ, ਕੋਈ ਨਿੱਕੀ ਨਿੱਕੀਆਂ ਮਾਟੀਆਂ ਮੋਟੀਆਂ ਆਪਣੇ ਰਸੋਈ ਦੇ ਵਿੱਚ ਚੀਜ਼ਾਂ ਹੁੰਦੀਆਂ, ਕੁਛ ਵੀ ਰੱਖ ਲਓ। ਜ਼ਰੂਰੀ ਨਹੀਂ ਹੁੰਦਾ ਕਿ ਸ਼ੋਸ਼ੇਬਾਜ਼ੀਆਂ ਵਿੱਚ ਤੁਸੀਂ ਵੱਡੀਆਂ ਵੱਡੀਆਂ ਚੀਜ਼ਾਂ ਹੀ ਮੰਗਵਾਉਣੀਆਂ, ਉਹ ਆਪਣੀ ਹੈਸੀਅਤ।
ਮੈਨੂੰ ਬਹੁਤ ਵਧੀਆ ਲੱਗਿਆ ਸੀਗਾ।
ਇੱਕ ਮੰਗਵਾਇਆ ਸੀਗਾ ਜੀ ਆਹ ਮੈਂ ਬਰਤਨ।
ਇਹ ਇੱਕ ਨਹੀਂ ਹੈਗਾ ਜੀ, ਦੋ ਸੀ। ਇੱਕ ਮੈਂ ਵਰਤ ਰਹੀ ਹਾਂ, ਲਾ ਰੱਖਿਆ ਜੀ।
ਮੈਨੂੰ ਬਹੁਤ ਵਧੀਆ ਲੱਗਿਆ। ਇਹਦੇ 'ਚ ਤੁਸੀਂ ਆਪਦਾ ਆਦਾ ਧਨੀਆ ਜੋ ਕੁਛ ਮਰਜ਼ੀ ਚੀਰ ਸਕਦੇ ਆ ਜੀ।
ਇੱਕ ਇਹ ਵਾਲਾ ਮੰਗਵਾਇਆ ਸੀਗਾ ਜੀ। ਤੇ ਵਧੀਆ ਰਬੜ ਹੈ, ਕੋਈ ਐ ਨਹੀਂ ਹੈਗਾ ਜੀ, ਵਧੀਆ ਪਲਾਸਟਿਕ ਦਾ, ਬਹੁਤ ਵਧੀਆ ਤੇ ਵਧੀਆ ਹੈਗਾ ਜੀ, ਤੁਸੀਂ ਮੰਗਵਾ ਸਕਦੇ ਆ ਇਹ ਜੇ ਤੁਸੀਂ ਮੰਗਵਾਉਣਾ ਚਾਹ।
ਕੋਈ ਚੀਜ਼ ਰੱਖਣੀ ਆ ਕੱਢ ਕੇ ਇਹਦੇ 'ਚ, ਉਹ ਰੱਖ ਸਕਦੇ ਆ। ਸ਼ੋਸ਼ੇਬਾਜ਼ੀਆਂ 'ਚ ਨਾ ਪਿਆ ਕਰੋ।
ਇਹ ਮੰਗਵਾਇਆ ਸੀਗਾ, ਇੰਨੀ ਵਧੀਆ ਚਾਹ ਨਾ, ਬਹੁਤ ਵਧੀਆ ਚਾਹ ਨਿਕਲੀ।
ਇੱਕ ਮੈਂ ਚਾਹ ਵਾਲਾ ਮੰਗਵਾਇਆ ਸੀ ਡੱਬਾ ਜੀ।
ਮੈਨੂੰ ਐ ਸੀਗਾ, ਮੈਨੂੰ ਇੰਨਾ ਹੈ ਨਹੀਂ ਸੀਗਾ ਵੀ।
ਇੰਨੀ ਟੇਸਟੀ ਚਾਹ ਨਿਕਲੀ ਨਾ ਇਹਦੇ 'ਚੋਂ, ਜਿਹੜੀ ਚਾਹ ਅਸੀਂ ਇਹ ਦਿਨ ਬਣਾਈ ਸੀ ਨਾ ਜੀ, ਤੇ ਅੱਗੇ ਮੈਂ ਤੁਹਾਨੂੰ ਗਾਂਹ ਵੀਡੀਓ 'ਚ ਇਹ ਸੱਚੀ ਮੁੱਚੀ ਚਾਹ ਬਣਦੀ ਵੀ ਦੱਸੂੰਗੀ, ਦਿਖਾਉਂਗੀ।
ਦੇਖ ਸਕਦੇ ਆ ਤੁਸੀਂ, ਤੁਸੀਂ ਇਹ ਮੰਗਵਾ ਸਕਦੇ ਆ, ਬੇਫਿਕਰ ਹੋ ਕੇ ਮੰਗਵਾ ਸਕਦੇ ਆ। ਦੇਖ ਸਕਦੇ ਹੋ,
ਇਹੀ ਵਰਤਦੇ ਆ ਜੀ, ਇਹ ਬਹੁਤ ਵਧੀਆ ਚਾਹ ਜੀ।
ਮੈਨੂੰ ਬਹੁਤ ਵਧੀਆ ਲੱਗੀ ਹੈ, ਬਹੁਤ ਵਧੀਆ ਤੇ ਬਹੁਤ ਵਧੀਆ, ਬਹੁਤ ਟੇਸਟੀ ਹੈ, ਬਹੁਤ ਵਧੀਆ।
ਮੈਨੂੰ ਆਏ ਸੀ ਵੀ ਇੰਨੀ ਵਧੀਆ ਨਹੀਂ ਨਿਕਲਣੀ, ਪਰ ਬਹੁਤ ਵਧੀਆ ਨਿਕਲੀ।
ਲੌਂਗ ਇਲਾਇਚੀ ਤੁਹਾਨੂੰ ਸਭ ਕੁਝ ਮਿਲ ਜੂਗਾ ਜੀ ਇਹਦੇ 'ਚ।
ਬਹੁਤ ਵਧੀਆ, ਤੁਸੀਂ ਮੰਗਵਾ ਸਕਦੇ ਹੋ। ਤੀਜੇ ਚੌਥੇ ਨੰਬਰ 'ਤੇ ਆਪਾਂ ਇਹ ਮੰਗਵਾਏ ਸੀਗੇ ਜੀ ਕੱਪ। ਕੱਪ ਵਧੀਆ ਇਹ, ਕੋਈ ਐਂ ਨਹੀਂ ਹੈਗੇ ਗੇ ਵੀ ਤੁਸੀਂ ਵੀ ਯਕੀਨ ਨਹੀਂ ਕਰ ਸਕਦੇ ਨਾ। ਹਾਂ, 100 ਚੋਂ 70% ਯਕੀਨ ਕਰ ਸਕਦੇ ਆਪਾਂ। ਆਹ ਦੇਖ ਸਕਦੇ ਹੋ ਤੁਸੀਂ, ਇਹਦੇ 'ਚ ਨਿਕਲੇ ਕੱਪ। ਕੱਪ ਬਹੁਤ ਵਧੀਆ। ਤੇ ਮੈਂ ਸਾਰੇ ਇਹ ਰੰਗ ਬਿਰੰਗੇ ਮੰਗਵਾਏ ਸੀਗੇ, ਇੱਕੋ ਜਿਹੇ ਨਹੀਂ ਮੰਗਵਾਏ। ਇੱਕੋ ਜਿਹਿਆਂ ਦੇ ਮੇਰੇ ਕੋਲ ਵਾਧੂ ਸੈੱਟ ਪਏ ਆ, ਮੈਨੂੰ ਉਹ ਨਹੀਂ ਵਧੀਆ ਲੱਗਦੇ, ਮੈਨੂੰ ਆਹ ਵਧੀਆ ਲੱਗਦੇ ਆ। ਹਰ ਇੱਕ ਤਰ੍ਹਾਂ ਦਾ ਕਲਰ ਹੈਗਾ ਇਹਨਾਂ ਦੇ ਵਿੱਚ ਅਤੇ ਬਹੁਤ ਸੋਹਣਾ ਲੱਗਦਾ, ਬਹੁਤ ਸੋਹਣੇ। ਸਾਈਜ਼ ਵੀ ਬਹੁਤ ਵਧੀਆ ਹੈ, ਕੋਈ ਐ ਨਾ ਬਾਹਲਾ ਵੱਡਾ ਨਾ ਬਾਹਲਾ ਛੋਟਾ ਹੈ, ਸੈੱਟ ਵਧੀਆ। ਹਾਂ, ਜਿਹੜੇ ਮੈਨੂੰ ਵਧੀਆ ਲੱਗੇ ਸੀ, ਜੋ ਮੈਂ ਮੰਗਵਾਏ ਸੀ, ਉਹ ਵਧੀਆ ਨਿਕਲਿਆ। ਮੈਨੂੰ ਐਂ ਸੀਗਾ ਕਿਤੇ ਨਾ ਟੁੱਟ ਭੱਜ ਨਾ ਹੋ ਜੇ ਇਹਨਾਂ ਦੀ, ਪਰ ਉਹਨਾਂ ਨੇ ਕੰਪਨੀ ਵਾਲਿਆਂ ਨੇ ਬਹੁਤ ਵਧੀਆ ਪੈਕਿੰਗ ਕਰਕੇ ਭੇਜੇ ਅਤੇ ਬਹੁਤ ਵਧੀਆ ਨਿਕਲੇ ਇਹ ਕੱਪ। ਤੁਸੀਂ ਮੰਗਵਾ ਸਕਦੇ ਹੋ।
ਆਹ ਦੇਖੋ, ਹਰ ਇੱਕ ਤਰ੍ਹਾਂ ਦਾ ਰੰਗ ਹੈਗਾ ਇਹਨਾਂ 'ਚ, ਬਲੈਕ, ਬਰੋ, ਸਾਰੇ ਤਰ੍ਹਾਂ ਦੇ, ਰੈੱਡ ਰੁੱਡ, ਸਾਰੇ ਤਰ੍ਹਾਂ ਦੇ ਹੈਗੇ ਆ ਜੀ। ਉਹ ਵੇਖੋ, ਜਿਹੜੀ ਮੈਂ ਚਾਹ ਮੰਗਵਾਈ ਸੀਗੀ ਨਾ, ਇਹ ਦੇਖੋ, ਮੈਂ ਤੁਹਾਨੂੰ ਵਰਤ ਕੇ ਦਿਖਾ ਦਿੰਦੀ ਹਾਂ। ਇਹਦੇ 'ਚ ਮੈਂ ਅੱਜ ਇਹੀ ਚਾਹ ਵਰਤੀ ਸੀਗੀ ਅਤੇ ਚਾਹ ਬਹੁਤ ਵਧੀਆ। ਇਹਦੇ 'ਚ ਲੌਂਗ, ਇਲਾਇਚੀਆਂ, ਹੋਰ ਜਿਹੜਾ ਕੁਛ ਵੀ ਮਸਾਲੇ ਹੁੰਦੇ ਆ ਨਾ, ਇਹ ਸਾਰੇ ਤਰ੍ਹਾਂ ਦੇ ਇਹਦੇ 'ਚ ਮਸਾਲੇ ਹੈਗੇ ਆ। ਅਤੇ ਇਹਦੇ ਨਾਲ ਨਾ ਚਾਹ ਵੀ ਬਹੁਤ ਟੇਸਟੀ ਬਣਦੀ ਹੈ। ਅਸੀਂ ਤਾਂ ਬਣਾਈ ਆ, ਬਣਾ ਕੇ ਦੇਖਿਆ, ਬਹੁਤ ਟੇਸਟੀ ਬਣਦੀ ਹੈ। ਅਤੇ ਮੈਂ ਇਹ ਮੰਗਵਾਉਂਦੀ ਵੀ ਇਹੀ ਆ। ਜੇ ਤੁਹਾਡੇ ਕੋਈ ਦੁਕਾਨਾਂ ਤੋਂ ਮਿਲਦੇ ਤਾਂ ਇਹ ਤੁਸੀਂ ਮੰਗਵਾ ਲਓ, ਜੇ ਤੁਹਾਡੇ ਕੋਈ ਇੱਦਾਂ ਮੰਗਵਾਉਣੀ ਆ, ਔਨਲਾਈਨ ਮੰਗਵਾ ਲਓ। ਬਹੁਤ ਵਧੀਆ ਅਤੇ ਬਹੁਤ ਟੇਸਟੀ ਚਾਹ ਬਣਦੀ ਇਹਦੇ ਨਾਲ। ਆਹ ਦੇਖੋ, ਤੁਹਾਡੇ ਸਾਹਮਣੇ ਇਹੀ ਵਰਤੀ ਹੈ ਚਾਹ ਅਤੇ ਇਹੀ ਵਰਤਦੇ ਹਾਂ ਅਸੀਂ। ਚਾਹ ਆਪਾਂ ਉਬਲਣੀ ਧਰਤੀ ਹੈ ਜੀ, ਕਿਉਂਕਿ ਬੱਚੇ ਆਉਣ ਵਾਲੇ ਸੀਗੇ ਜੀ। ਅਤੇ ਇਹੀ ਮੈਂ ਚਾਰ ਪੰਜ ਚੀਜ਼ਾਂ ਮੰਗਵਾਈਆਂ ਸੀਗੀਆਂ, ਤੁਹਾਨੂੰ ਮੈਂ ਦਿਖਾਤੀਆਂ। ਬੱਚੇ ਆਉਣ ਵਾਲੇ ਆ ਜੀ। ਅਤੇ ਆਹ ਵੇਖੋ, ਆਹ ਮੇਰਾ ਇੱਕ ਕੰਮ, ਆਹ ਦੁੱਧ ਫਰਿੱਜ 'ਚ ਧਰਿਆ ਸੀਗਾ ਵੀ ਖੱਟਾ ਨਾ ਹੋ ਜੇ, ਅਤੇ ਉਹ ਫਰਿੱਜ ਕਰਨੀ ਰਾਤ ਨੂੰ ਭੁੱਲ ਗਏ ਬੰਦ, ਵੀ ਕੀਤੀ ਨਹੀਂ, ਉਹ ਭੁੱਲ ਗਏ ਅਸੀਂ, ਅਤੇ ਆਹ ਦੁੱਧ ਸਾਰਾ ਜੰਮ ਗਿਆ। ਇਹ ਹੁਣ ਸੈੱਟ ਕਰਨਾ ਪਊਗਾ, ਘੰਟਾ ਪਹਿਲਾਂ ਇਹ 'ਤੇ ਲੱਗੂਗਾ ਹੁਣ ਤੱਤਾ।
ਮੈਂ ਫਰਿੱਜ ਬੰਦ ਕਰਨੀ ਭੁੱਲ ਗਈ। ਇਹ ਹੁਣ ਜੰਮ ਚੁੱਕਿਆ, ਇਹ ਕਿਸੇ ਲੋਟ ਹਿਸਾਬ 'ਚ ਨਹੀਂ ਆਉਂਦਾ ਪਿਆ। ਹੁਣ ਮੈਨੂੰ ਹੋਰ ਤਰੀਕੇ ਨਾਲ ਹੀ ਕੋਈ ਇਹ ਸੈੱਟ ਕਰਨਾ ਪਊਗਾ। ਹੁਣ ਮੈਂ ਸੈੱਟ ਕਰਦੀ ਹਾਂ ਇਹਨੂੰ। ਆਹ ਦੇਖ ਸਕਦੇ ਹੋ, ਆਪਣੀ ਚਾਹ ਬਣ ਚੁੱਕੀ ਆ। ਹੁਣ ਇਹਨੂੰ ਜਦੋਂ ਉਬਾਲਾ ਆ ਗਿਆ, ਆਪਾਂ ਇਹਨੂੰ ਬੰਦ ਕਰ ਦਾਂਗੇ।
ਸ਼ਾਮ ਦਾ ਟਾਈਮ ਹੋ ਚੁੱਕਿਆ ਸੀਗਾ। ਆਪਾਂ ਚੀਰ ਲਏ ਸੀ ਜੀ ਕਰੇਲੇ, ਕਰੇਲੇ ਕਰੂਲੇ ਚੀਰ ਲਏ ਸੀਗੇ। ਅੱਜ ਅਸੀਂ ਬਣਾਵਾਂਗੇ ਜੀ ਕਰੇਲਿਆਂ ਦੀ ਸਬਜ਼ੀ। ਕੌੜੇ ਤਾਂ ਬਣਦੇ ਆ ਜੀ, ਚਲੋ ਖਾ ਲੈਂਦੇ ਹਾਂ ਪਰ ਠੀਕ। ਮੈਂ ਇਹਨਾਂ 'ਤੇ ਨੂਣ ਅਤੇ ਹਲਦੀ ਲਾ ਕੇ ਰੱਖਤੀ ਸੀਗੇ। ਲੋਕ ਤਾਂ ਇਕੱਲੇ ਨੂਣ ਹੀ ਲਾਉਂਦੇ, ਮੈਂ ਤੇ ਹਲਦੀ ਵੀ ਲਾਈ ਸੀਗੀ। ਮੈਨੂੰ ਵਧੀਆ ਲੱਗਦਾ ਟੇਸਟ ਜਿਹਾ ਇਹਨਾਂ ਦਾ ਬਾਅਦ 'ਚ ਨਾ ਬਹੁਤ ਵਧੀਆ ਬਣਦਾ। ਜਦੋਂ ਇਹਨਾਂ ਨੂੰ ਤੇਲ 'ਚ ਤਲਦੇ ਆ ਨਾ, ਬਹੁਤ ਟੇਸਟੀ ਬਣਦੇ ਆ ਇਹ, ਬਹੁਤ ਵਧੀਆ ਲੱਗਦੇ ਆ। ਬਾਅਦ 'ਚ ਮੈਂ ਆਹ ਆਲੂ ਛੋਲੇ ਵੀ ਬਣਾਏ ਸੀ ਸਬਜ਼ੀ, ਕਿਉਂਕਿ ਬੱਚੇ ਕਰੇਲੇ ਨਹੀਂ ਖਾਂਦੇ ਗੇ, ਅਤੇ ਆਲੂ ਛੋਲਿਆਂ ਦੀ ਵੀ ਮੈਂ ਸਬਜ਼ੀ ਬਣਾ ਕੇ ਰੱਖਤੀ ਸੀਗੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਅਤੇ ਇਹ ਸੀ ਜੀ ਆਪਣਾ ਅੱਜ ਦਾ ਵਲੋਗ।
ਅੱਜ ਦਾ ਆਪਣਾ ਨਿਊ ਵਲੌਗ
ਤੁਹਾਨੂੰ ਆਪਣਾ ਵਲੋਗ ਕਿੱਦਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤੇ ਆਪਾਂ ਮੰਗਾਇਆ ਸੀਗਾ ਜੀ ਮੀਸ਼ੋ ਤੋਂ ਸਮਾਨ ਮੀਸ਼ੋ ਤੋਂ ਤੋਂ ਤੇ ਮੀਸ਼ੋ ਵਾਲਿਆਂ ਤੋਂ ਸਮਾਨ ਮੰਗਾਇਆ ਸੀ ਆਪਾਂ ਬਹੁਤ ਸੋਹਣਾ ਤੇ ਤੁਹਾਨੂੰ ਮੈਂ ਅੱਜ ਉਹ ਮੀਸ਼ੋ ਵਾਲਾ ਸਾਰਾ ਸਮਾਨ ਦਿਖਾਉਂਦੀ ਹਾਂ ਜਿਹੜਾ ਮੈਂ ਮੰਗਾਇਆ ਸੀਗਾ ਜੀ।
ਪਰ ਮੇਰੇ ਤੋਂ ਮੈਂ ਆਪਦੀ ਪੂਰੀ ਕੋਸ਼ਿਸ਼ ਕਰਦੀ ਹੁੰਦੀ ਕਿ ਵਲੋਗ ਵਧੀਆ ਬਣਾਵਾਂ ਅਤੇ ਤੁਹਾਨੂੰ ਰੋਜ਼-ਰੋਜ਼ ਨਵੇਂ ਨਵੇਂ ਵਲੋਗ ਦੇਵਾਂ। ਅਤੇ ਆਪਣੇ ਵਲੋਗ ਨੂੰ ਵੱਧ ਤੋਂ ਵੱਧ ਟਾਈਮ ਦਿਆ ਕਰੋ ਜੀ, ਕੋਈ ਵਿੱਚੋਂ ਸਕਿੱਪ ਨਾ ਕਰਿਆ ਕਰੋ।
ਤੇ ਮੈਂ ਵਾਕਈ ਮੈਂ ਰਸੋਈ ਘਰ ਦਾ ਜ਼ਰੂਰੀ ਜ਼ਰੂਰੀ ਚੀਜ਼ਾਂ ਹੀ ਮੰਗਾਉਂਦੀ ਹਾਂ ਜੋ ਸਾਨੂੰ ਦਿਖਾਉਂਦੀ ਹਾਂ।
ਅਤੇ ਧੰਨਵਾਦ ਇੱਥੋਂ ਤੱਕ ਵਲੋਗ ਦੇਖਣ ਲਈ। ਜਿਨ੍ਹਾਂ ਜਿਨ੍ਹਾਂ ਨੇ ਆਪਣਾ ਵਲੋਗ ਦੇਖਿਆ ਇੱਥੋਂ ਤੱਕ, ਬਹੁਤ ਬਹੁਤ ਧੰਨਵਾਦ।
ਤੇ ਜਿਹੜੀ ਆਪਾਂ ਨੂੰ ਨਾ ਚੰਗੀ ਚੀਜ਼ ਲੱਗੀ, ਉਹ ਆਪਾਂ back ਕਰ ਦਾਂਗੇ।
ਅਤੇ ਓਕੇ, ਬਾਏ, thank you.